Are aware, this is Vigilance Awareness Week from 27th October to 2nd November 2025. And we have amongst us today Dr. Ranjot Singh, National President of Anti-Corruption Foundation of India. He is a very renowned personality, so please welcome sir with a huge round of applause. Now I request our senior coordinator, Mr. Muktesh, to please welcome officially Dr. Ranjot Singh to our school. Sir, please.
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਇੱਥੇ ਪੰਜਾਬੀ 'ਚ ਗੱਲ ਕਰਨ ਦਾ ਮੇਨ ਮੁੱਦਾ, ਮੇਨ ਟੀਚਾ, ਜਿਹੜੀ ਸਾਡੀ ਮੁੱਢਲੀ ਗੱਲ ਹੈ, ਉਹ ਹੈ, ਸਰ ਨਾਲ ਮੈਂ ਜਦੋਂ ਉੱਥੇ ਗੱਲ ਕਰ ਰਿਹਾ ਸੀ, ਸਰ ਨੇ ਇੱਕ ਬੜੀ ਚੰਗੀ ਗੱਲ ਕਹੀ ਕਿ ਮੈਂ ਪੰਜਾਬੀ 'ਚ ਨਾ ਸਾਰੇ ਬੱਚਿਆਂ ਨੂੰ ਐਡਰੈਸ ਕਰਨਾ ਚਾਹਾਂਗਾ, ਸੰਬੋਧਨ ਕਰਨਾ ਚਾਹਾਂਗਾ, ਕਿਉਂਕਿ ਸਾਡੀ ਮਾਂ ਬੋਲੀ ਹੈ। ਔਰ ਕਿਸੇ ਸਿਆਣਿਆਂ ਨੇ ਸਾਡੇ ਲਈ ਕਹੀ ਗੱਲ, ਬੜੀ ਅੱਛੀ ਗੱਲ ਕਹੀ ਹੈ ਕਿ ਜਦੋਂ ਇੱਕ ਨਿਆਣਾ ਆਪਣੀ ਮਾਂ ਨੂੰ ਭੁੱਲ ਜਾਂਦਾ ਹੈ, ਆਪਣੀ ਜੜ੍ਹਾਂ ਨੂੰ ਭੁੱਲ ਜਾਂਦਾ ਹੈ, ਫਿਰ ਉਹਦਾ ਜ਼ਿੰਦਗੀ ਦਾ ਕੋਈ ਮੰਤਵ ਰਹਿ ਨਹੀਂ ਜਾਂਦਾ। ਸੋ ਸਾਰੀਆਂ ਗੱਲਾਂ ਦਾ ਨਿਚੋੜ ਕੱਢਦੇ ਹੋਏ, ਸਰ, ਮੈਂ ਤੁਹਾਡਾ ਸਵਾਗਤ ਕਰਦਾ ਹਾਂ ਜੀ ਸਾਡੇ ਸਕੂਲ 'ਚ, ਸਾਡੇ ਪਰਿਵਾਰ ਵਿੱਚ, ਔਰ ਉਮੀਦ ਕਰਦਾ ਹਾਂ ਆਪਣੇ ਸਾਰੇ ਬੱਚਿਆਂ ਤੋਂ ਕਿ ਜਦੋਂ ਇਹ ਸਾਰੇ ਬੱਚੇ ਸਰ ਦੀ ਗੱਲਾਂ ਨੂੰ ਸੁਣਨਗੇ ਤਾਂ ਉਹਨਾਂ ਗੱਲਾਂ ਨੂੰ ਆਪਣੀ ਜ਼ਿੰਦਗੀ 'ਚ ਉਤਾਰਨ ਦੀ ਤੁਸੀਂ ਕੋਸ਼ਿਸ਼ ਕਰੋਗੇ। ਇਹ ਉਹ ਸਾਰੀਆਂ ਗੱਲਾਂ ਨੇ ਜਿਨ੍ਹਾਂ ਦਾ ਸਾਨੂੰ ਲੱਗਦਾ ਕਈ ਵਾਰੀ ਕਿ ਜ਼ਿਆਦਾ ਕੋਈ ਜ਼ਰੂਰਤ ਨਹੀਂ ਹੈ, ਸਾਨੂੰ ਹਲੇ ਕੀ ਲੋੜ ਹੈ, ਅਸੀਂ ਜਦੋਂ ਵੱਡੇ ਹੋਵਾਂਗੇ ਫਿਰ ਦੇਖਾਂਗੇ, ਕਰਪਸ਼ਨ ਦਾ ਸਾਡਾ ਕੀ ਲੈਣ ਦੇਣਾ ਹੈਗਾ, ਉਹ ਤਾਂ ਵੱਡਿਆਂ ਨੂੰ ਪਤਾ ਹੋਣਾ ਚਾਹੀਦਾ, ਅਸੀਂ ਪੈਸੇ ਦੀ ਕੋਈ ਜ਼ਿਆਦਾ ਲੈਣ ਦੇਣ ਥੋੜ੍ਹੀ ਕਰਦੇ ਹਾਂ। ਕਰਪਸ਼ਨ ਸਿਰਫ ਪੈਸਿਆਂ ਦੇ ਵਿੱਚ ਨਹੀਂ ਆਉਂਦੀ, ਕਰਪਸ਼ਨ ਕਈ ਥਾਵਾਂ ਤੇ, ਬਰਾਈਬ ਜਾਂ ਜਿਹਨੂੰ ਘੂਸਖੋਰੀ ਕਹਿੰਦੇ ਨੇ, ਉਹ ਕਈ ਥਾਵਾਂ ਤੇ ਚੱਲਦੀ ਹੈ। ਦੋਸਤਾਂ 'ਚ ਵੀ, ਛੋਟੇ ਲੈਵਲ ਤੇ, ਵੱਡੇ ਲੈਵਲ ਤੇ, ਕਲਾਸ ਵਿੱਚ, ਪੇਰੈਂਟਸ ਦੇ ਨਾਲ, ਮਾਂ ਪਿਓ ਨਾਲ, ਤੁਸੀਂ ਮੈਨੂੰ ਇਹ ਲੈ ਦਿਓ, ਮੈਨੂੰ ਇਹ ਕਰ ਦਿਓ ਤਾਂ ਮੈਂ ਇਹ ਕਰਾਂਗਾ, ਤੁਸੀਂ ਐਦਾਂ ਕਰੋਗੇ ਤਾਂ ਮੈਂ ਕਰ ਦਿਆਂਗਾ। ਲੇਕਿਨ ਇੱਕ ਲਿਮਿਟ ਤੋਂ ਬਾਅਦ ਜਦੋਂ ਉਹ ਚੀਜ਼ ਜਾਂਦੀ ਹੈ, ਖਰਾਬ ਹੋ ਜਾਂਦੀ ਹੈ। ਜ਼ਰੂਰੀ ਹੈ ਕਿ ਅਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਸ਼ੁਰੂ ਤੋਂ ਠੀਕ ਕਰੀਏ, ਇਮਾਨਦਾਰੀ ਨੂੰ ਆਪਣੇ ਚਰਿੱਤਰ 'ਚ ਉਤਾਰੀਏ। ਸਾਰੀਆਂ ਗੱਲਾਂ ਨੂੰ ਅਖੀਰ 'ਚ ਲੈ ਕੇ ਆਉਂਦੇ, ਮੈਂ ਸਰ ਦਾ ਦੁਬਾਰਾ ਤੋਂ ਸਵਾਗਤ ਕਰਦਾ ਹਾਂ। Sir, the stage is all yours. ਮੈਂ ਸਰ ਨੂੰ ਬੁਲਾਵਾਂਗਾ ਕਿ ਸਰ ਆਪਣੇ ਵਿਚਾਰ ਸਾਡੇ ਸਾਰਿਆਂ ਨਾਲ ਸਾਂਝੇ ਕਰਨ। ਪਲੀਜ਼।
Good morning all. ਸਾਰਿਆਂ ਨੂੰ ਮੇਰੇ ਵੱਲੋਂ, ਜਿੰਨੇ ਵੀ ਇੱਥੇ ਰਿਸਪੈਕਟਡ ਸਟੂਡੈਂਟਸ, ਟੀਚਰਸ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਔਰ ਮੈਂ myself Doctor Ranjot Singh, National President, Anti-Corruption Foundation of India, ranked under ITA, NITI Aayog and MSME ਔਰ online certified Central Vigilance Commission, Government of India. ਮੈਂ ਥੋੜਾ ਜਿਹਾ ਤੁਹਾਨੂੰ Anti-corruption foundation of India ਬਾਰੇ ਇਹ ਦੱਸਣਾ ਚਾਹਾਂਗਾ ਕਿ ਇਹ ਜਿਹੜਾ ਅਵੇਅਰਨੈਸ ਵੀਕ ਅਗੇਂਸਟ ਕਰਪਸ਼ਨ ਦੇ ਚੱਲ ਰਿਹਾ ਹੈ, ਉਹ 27 ਅਕਤੂਬਰ ਤੋਂ ਲੈ ਕੇ 2 ਨਵੰਬਰ ਤੱਕ ਪੂਰੇ ਦੇਸ਼ ਦੇ ਵਿੱਚ ਇੱਕ ਇਹ ਅਭਿਆਨ ਚਲਾਇਆ ਜਾ ਰਿਹਾ ਹੈ। ਅਸੀਂ ਦੇਸ਼ ਦੇ ਕੋਨੇ-ਕੋਨੇ 'ਚ ਸਕੂਲ, ਕਾਲਜਸ, ਯੂਨੀਵਰਸਿਟੀ, ਅਕੈਡਮੀ ਤੇ ਉਹਨਾਂ ਸਾਰਿਆਂ ਦੇ ਵਿੱਚ ਇੱਕ ਸੁਨੇਹਾ ਉਹਨਾਂ ਬੱਚਿਆਂ ਨੂੰ, ਉਹਨਾਂ ਪੇਰੈਂਟਸ ਨੂੰ Anti-corruption foundation of India ਦੇ ਮਾਧਿਅਮ ਦੇ ਜ਼ਰੀਏ ਇਹ ਅਸੀਂ ਅਵੇਅਰਨੈਸ ਵੀਕ ਮਨਾ ਰਹੇ ਹਾਂ, ਕਿਉਂਕਿ ਪਿਆਰੇ ਬੱਚਿਓ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਜਿਹੜੀ ਇਹ ਕਰਪਸ਼ਨ ਦੀ ਬਿਮਾਰੀ ਹੈ, ਇਹ ਹਰ ਇੱਕ ਗਲੀ 'ਚ, ਹਰ ਇੱਕ ਘਰ 'ਚ, ਹਰ ਇੱਕ ਮੁਹੱਲੇ 'ਚ, ਹਰ ਇੱਕ ਡਿਸਟ੍ਰਿਕਟ 'ਚ, ਸਟੇਟ 'ਚ ਤੇ ਪੂਰੇ ਨੈਸ਼ਨਲ 'ਚ ਬਹੁਤ ਇੰਨੀ ਵੱਧ ਚੁੱਕੀ ਹੈ ਕਿ ਕੋਈ ਵੀ ਕਿਤੇ ਵੀ ਜਾਣਾ ਪੈਂਦਾ, ਉੱਥੇ ਸਾਨੂੰ ਰਿਸ਼ਵਤ ਦੇ ਕੇ ਹੀ ਕੰਮ ਕਰਵਾਉਣਾ ਪੈਂਦਾ। ਕੰਮ ਭਾਵੇਂ ਅਸੀਂ ਰਾਈਟ ਵੇ ਚੁਣ ਕੇ, ਸਹੀ ਰਸਤਾ ਚੁਣ ਕੇ ਤੇ ਪੂਰੀ ਨੌਲੇਜ ਦੇ ਨਾਲ ਅਸੀਂ ਕੰਮ ਵੀ ਕਰ ਸਕਦੇ ਹਾਂ। ਮੇਰਾ ਕਹਿਣ ਦਾ ਮੇਨ ਮੋਟਿਵ ਇਹ ਹੈ ਵੀ ਜਦੋਂ ਵੀ ਤੁਸੀਂ ਇੱਥੋਂ ਬੱਚਿਆਂ ਨੇ ਪਲੱਸ 1, ਪਲੱਸ 2 ਕਰਕੇ ਜਾਣਾ, ਅੱਗੇ ਅੰਡਰ ਗ੍ਰੈਜੂਏਟ ਕਰਨੀ, ਫਿਰ ਗ੍ਰੈਜੂਏਟ ਕਰਨੀ, ਉਸ ਤੋਂ ਬਾਅਦ ਫਿਰ ਪੋਸਟ ਗ੍ਰੈਜੂਏਟ। ਕਈ ਸਟੂਡੈਂਟਸ ਨੇ ਤੁਹਾਡੇ ਵਿੱਚੋਂ ਕਿਸੇ ਨੇ, ਕਿਉਂਕਿ ਤੁਸੀਂ ਦੇਸ਼ ਦਾ ਭਵਿੱਖ ਹੋ ਆਉਣ ਵਾਲੇ ਸਮੇਂ ਦੇ ਵਿੱਚ। ਦੇਖੋ, ਪੇਰੈਂਟਸ ਦਿਨ ਰਾਤ ਮਿਹਨਤ ਕਰਦੇ ਆ, ਕੋਈ ਦਿਹਾੜੀ ਕਰਦਾ, ਕੋਈ ਜੌਬ ਕਰਦਾ, ਬਿਜ਼ਨਸ ਕਰਦਾ, ਲੇਕਿਨ ਉਹ ਆਪਣੇ ਬੱਚਿਆਂ ਨੂੰ ਇੰਨੀ ਵਧੀਆ ਸਕੂਲਾਂ 'ਚ ਪੜ੍ਹਾ ਕੇ ਵੀ ਬੱਚਿਆਂ ਦਾ ਇੱਕ ਫਿਊਚਰ ਸਿਕਿਉਰ ਹੋ ਜੇ। ਉਹ ਸਿਕਿਉਰ ਕਿਵੇਂ ਹੋਏਗਾ? ਜੇ ਅਸੀਂ ਇਸ ਕਰਪਸ਼ਨ ਦੀ ਬਿਮਾਰੀ ਨੂੰ ਜੜ ਤੋਂ ਖਤਮ ਕਰਾਂਗੇ। ਇੱਕ ਛੋਟੀ ਜਿਹੀ ਮੈਂ ਤੁਹਾਨੂੰ ਸਟੋਰੀ ਸੁਣਾਉਂਦਾ, ਸਿਰਫ 1 ਮਿੰਟ ਦੀ ਆ।
ਕਹਿੰਦੇ ਇੱਕ ਵਾਰ ਜੰਗਲ ਵਿੱਚ ਅੱਗ ਲੱਗ ਗਈ। ਜਦੋਂ ਜੰਗਲ 'ਚ ਅੱਗ ਲੱਗੀ ਤਾਂ ਉੱਥੇ ਸਾਰੇ ਜਿਹੜੇ ਜਾਨਵਰ ਸੀ, ਉਹ ਇੱਧਰ ਉੱਧਰ ਨੂੰ ਆਪਣੀ ਜਾਨ ਬਚਾਉਣ ਲਈ ਭੱਜਣ ਲੱਗੇ ਤੇ ਸਾਰੇ ਦੇਖਦੇ ਰਹੇ। ਇੱਕ ਛੋਟੀ ਜਿਹੀ ਚਿੜੀ, ਸਪੈਰੋ, ਉਹਨੇ ਕੀ ਕਰਿਆ? ਉਹ ਜਾਂਦੀ ਉਡਾਰੀ ਮਾਰਦੀ ਤੇ ਇੱਕ ਆਪਣੀ ਛੋਟੀ ਜਿਹੀ ਚੁੰਝ ਨਾਲ ਇੱਕ ਪਾਣੀ ਦਾ ਡ੍ਰੌਪ, ਪਾਣੀ ਦੀ ਬੂੰਦ ਉਹ ਚੱਕਦੀ ਤੇ ਉਹ ਅੱਗ ਤੇ ਪਾ ਦਿੰਦੀ। ਉਹਨੂੰ ਦੇਖ ਕੇ ਇੱਕ ਬਾਂਦਰ ਹੱਸਣ ਲੱਗਿਆ ਤੇ ਉਹ ਬਾਂਦਰ ਕਹਿੰਦਾ ਵੀ ਐ ਚਿੜੀ, ਵੀ ਤੇਰੀ ਇੱਕ ਛੋਟੀ ਜਿਹੀ ਚੁੰਝ ਨਾਲ ਜਿਹੜਾ ਤੂੰ ਪਾਣੀ ਚੱਕ ਕੇ ਇਸ ਅੱਗ ਤੇ ਪਾਉਂਦੀ ਹੈ, ਕੀ ਤੇਰੀ ਇਸ ਇੱਕ ਬੂੰਦ ਨਾਲ ਜੰਗਲ ਦੀ ਅੱਗ ਬੁਝ ਜਾਵੇਗੀ? ਤੇ ਉਹ ਚਿੜੀ ਨੇ ਜਵਾਬ ਦਿੱਤਾ, ਕਹਿੰਦੀ, ਵੀਰ, ਕਹਿੰਦੀ, ਮੈਨੂੰ ਵੀ ਪਤਾ ਤੇ ਤੈਨੂੰ ਵੀ ਪਤਾ ਵੀ ਮੈਂ ਇੱਕ ਬੂੰਦ ਨਾਲ ਜੰਗਲ ਦੀ ਅੱਗ ਨਹੀਂ ਬੁਝਾ ਸਕਦੀ, ਲੇਕਿਨ ਇਤਿਹਾਸ ਇਸ ਗੱਲ ਦਾ ਗਵਾਹ ਹੋਏਗਾ, ਕਿਉਂਕਿ ਮੈਂ ਕੋਸ਼ਿਸ਼ ਤਾਂ ਕੀਤੀ ਅੱਗ ਬੁਝਾਉਣ ਦੀ। ਸੋ ਤੁਸੀਂ ਵੀ ਉਸੇ ਤਰ੍ਹਾਂ ਕੋਸ਼ਿਸ਼ ਆਪਣੇ ਆਪ ਤੋਂ ਕਰਨੀ ਹੈ। ਜੇ ਤੁਸੀਂ ਕੋਈ ਵੀ ਵਰਕ ਕਰਨ ਤੇ ਕਰਾਉਣ ਵਾਸਤੇ ਪੈਸੇ ਰਿਸ਼ਵਤ ਦਓਗੇ, ਤਾਂ ਇੱਕ ਗੱਲ ਯਾਦ ਰੱਖ ਲਿਓ, ਧੋਖਾ ਤੁਹਾਡੇ ਨਾਲ ਹੀ ਹੋਣਾ। ਕਿਉਂਕਿ ਜਿਹੜਾ ਕੰਮ, ਦੇਖੋ, ਹਰ ਇੱਕ ਚੀਜ਼ ਦੀ ਨੌਲੇਜ ਹੁੰਦੀ ਹੈ, ਹਰ ਇੱਕ ਚੀਜ਼ ਦਾ ਇੱਕ ਕ੍ਰਾਈਟੇਰੀਆ ਹੁੰਦਾ, ਇੱਕ ਪੈਰਾਮੀਟਰ ਬਣਾਇਆ ਹੁੰਦਾ। ਸ਼ੁਰੂਆਤ ਤੁਸੀਂ ਆਪਣੇ ਆਪ ਤੇ ਕਰਨੀ ਹੈ ਵੀ ਕਿਸੇ ਟਾਈਮ ਕਿਸੇ ਵੀ ਫੀਲਡ ਵਿੱਚ ਤੁਸੀਂ ਜਾਣਾ, ਉੱਥੇ ਨਾ ਰਿਸ਼ਵਤ ਲੈਣੀ, ਨਾ ਰਿਸ਼ਵਤ ਦੇਣੀ। ਜੇ ਤੁਹਾਡੇ ਤੋਂ ਕੋਈ ਵੀ ਕਿਸੇ ਵੀ ਫੀਲਡ ਵਿੱਚ, ਭਾਵੇਂ ਉਹ ਕਿਸੇ ਵੀ ਜੌਬ 'ਚ ਹੋਵੇ, ਕੋਈ ਰਿਸ਼ਵਤ ਮੰਗਦਾ, ਉਹਦੀ ਤੁਸੀਂ ਵੀਡੀਓ ਬਣਾ ਸਕਦੇ ਹੋ ਤੇ ਤੁਹਾਡੇ ਕੋਲ ਇੱਕ ਐਵੀਡੈਂਸ ਹੋਊਗਾ। ਤੁਹਾਡਾ ਕੰਮ ਕਰਾਉਣਾ ਤੁਹਾਡਾ ਰਾਈਟ ਹੈ, ਕੰਮ ਕਰਨਾ ਉਸ ਆਫੀਸਰ ਦਾ ਰਾਈਟ ਹੈ। ਤੇ ਜਦੋਂ ਇਹਨਾਂ ਦੀ ਤੁਹਾਨੂੰ ਪਤਾ ਲੱਗਦਾ ਵੀ ਕੋਈ ਕਰਪਟ ਅਧਿਕਾਰੀ ਤੁਹਾਡੇ ਤੋਂ ਕਰਪਸ਼ਨ ਦੇ ਅਧੀਨ ਕੁਝ ਵੀ ਮੰਗ ਰਿਹਾ, ਤੁਸੀਂ ਉਸ ਦੀ ਜਿਹੜੀ ਸੂਚਨਾ ਹੈ, ਉਹ ਤੁਸੀਂ ਸਰਕਾਰੀ ਏਜੰਸੀ ਨੂੰ ਦੇ ਸਕਦੇ ਹੋ। ਤੇ ਜਿਹੜੀ ਸਾਡੀ Anti-corruption foundation of India ਹੈ, ਇਹ ਸ਼ਹੀਦਾਂ ਦੇ ਪਰਿਵਾਰਾਂ ਨੇ ਸ਼ੁਰੂ ਕੀਤੀ ਸੀ। 3 ਮਾਰਚ 2018 ਦੇ ਵਿੱਚ ਇਸ ਦਾ ਇੱਕ ਨੀਂਹ ਪੱਥਰ ਧਰਿਆ ਗਿਆ ਸੀ। ਜਿੰਨੇ ਵੀ ਸਾਡੇ ਹਿੰਦੁਸਤਾਨ ਦੇ ਸ਼ਹੀਦ ਹੋਏ ਹੈ, ਜਿਨ੍ਹਾਂ ਵਿੱਚ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ, ਕਰਤਾਰ ਸਿੰਘ ਸਰਾਭਾ, ਸ਼ਹੀਦ ਊਧਮ ਸਿੰਘ, ਲਾਲਾ ਲਾਜਪਤ ਰਾਏ, ਝਾਂਸੀ ਦੀ ਰਾਣੀ, ਚੰਦਰ ਸ਼ੇਖਰ ਆਜ਼ਾਦ, ਹੋਰ ਜਿੰਨੇ 327 ਟੋਟਲ ਹਿੰਦੁਸਤਾਨ ਦੇ ਉਹ ਮਹਾਨ ਸੂਰਵੀਰ ਯੋਧੇ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਲਈ ਆਪਣਾ ਯੋਗਦਾਨ ਦਿੱਤਾ, ਆਪਣਾ ਬਲੀਦਾਨ ਦਿੱਤਾ, ਉਹਨਾਂ ਦੇ ਪਰਿਵਾਰਾਂ ਨੇ ਇਸ ਫਾਊਂਡੇਸ਼ਨ ਦਾ ਨੀਂਹ ਪੱਥਰ ਰੱਖਿਆ ਸੀ। ਅੱਜ ਉਹਨਾਂ ਦੀ ਬਲੈਸਿੰਗ ਇਸ ਫਾਊਂਡੇਸ਼ਨ ਨੂੰ ਮਿਲ ਰਹੀ ਹੈ। ਇੱਕ ਜਣੇ ਤੋਂ ਸਟਾਰਟ ਹੋਇਆ ਸੀ, ਅੱਜ ਪੂਰੀ ਓਵਰਆਲ ਇੰਡੀਆ ਤੋਂ, ਪੂਰੇ ਸਾਰੇ ਸਟੇਟਾਂ ਚੋਂ, ਇੰਟਰਨੈਸ਼ਨਲ ਲੈਵਲ ਤੋਂ ਸਾਡੇ ਟੋਟਲ 27 ਲੱਖ ਪਰਿਵਾਰ ਸਾਡੇ ਨਾਲ ਜੁੜੇ ਹੋਏ ਆ।
ਸੋ ਮੈਂ ਇਹੀ ਕਹਿਣਾ ਚਾਹੂੰਗਾ ਵੀ ਆ ਜਿਹੜੇ ਤੁਸੀਂ ਫਾਰਮ ਹੱਥਾਂ 'ਚ ਫੜੇ ਆ ਨਾ, ਇਹ ਸ਼ੁਰੂਆਤ ਤੁਸੀਂ ਆਪਣੇ ਆਪ ਤੋਂ ਕਰਨੀ ਹੈ ਵੀ ਜਿੱਥੇ ਵੀ ਅਸੀਂ ਜਾਣਾ, ਅਸੀਂ ਨਾ ਰਿਸ਼ਵਤ ਲੈਣੀ, ਨਾ ਰਿਸ਼ਵਤ ਦੇਣੀ। ਸਗੋਂ ਤੁਸੀਂ ਆਪਣੇ ਜਿਹੜੇ ਤੁਹਾਡੇ ਆਂਢ ਗੁਆਂਢ ਵਿੱਚ ਹੈ, ਉਹਨਾਂ ਨੂੰ ਵੀ ਤੁਸੀਂ ਅਵੇਅਰ ਕਰਨਾ। ਤੁਸੀਂ ਵਧੀਆ ਆਪਣੀ ਸਟੱਡੀ ਕਰੋ, ਨੌਲੇਜ ਲਓ, ਇੱਥੋਂ ਪੜ੍ਹਾਈ ਕਰਕੇ ਦੇਸ਼ ਦਾ ਨਾਮ ਰੌਸ਼ਨ ਕਰੋ ਤੇ ਆਪਣੇ ਫੀਲਡ ਵਿੱਚ ਅੱਛਾ ਵਰਕ ਕਰੋ, ਖੇਡਾਂ ਵੱਲ ਜਾਓ, ਨਸ਼ੇ ਦਾ ਤਿਆਗ ਕਰੋ, ਮਾੜੀ ਸੰਗਤ ਨਾ ਕਰੋ, ਵਧੀਆ ਸੋਚ ਰੱਖੋ। ਇੱਕ ਜਿਹੜਾ ਤੁਹਾਡਾ ਬ੍ਰੇਨ ਹੈਗਾ, ਇਹਨੂੰ ਇੱਕ ਪੈਰਾਸ਼ੂਟ ਦੀ ਤਰ੍ਹਾਂ ਤੁਸੀਂ ਜਿੰਨਾ ਇਹਨੂੰ ਉੱਪਰ ਲੈ ਕੇ ਜਾਓਗੇ, ਖੋਲੋਗੇ, ਜਿੰਨੀ ਵਧੀਆ ਵੱਡੀ ਤੁਹਾਡੀ ਸੋਚ ਹੋਊਗੀ, ਉਨਾ ਤੁਸੀਂ ਜ਼ਿੰਦਗੀ ਦੇ ਵਿੱਚ ਸਕਸੈਸ ਹੋਵੋਗੇ, ਕਾਮਯਾਬ ਹੋਵੋਗੇ। ਕਦੇ ਵੀ ਆਪਣੇ ਆਪ ਨੂੰ ਨਰਵਸ ਨਹੀਂ ਕਰਨਾ, ਨੈਗੇਟਿਵ ਨਹੀਂ ਹੋਣਾ, ਪੋਜ਼ਿਟਿਵ ਸੋਚ ਰੱਖਣੀ ਹੈ ਤੇ ਹਮੇਸ਼ਾ ਤੁਸੀਂ ਪੋਜ਼ਿਟਿਵ ਰਹਿਣਾ, ਸਟਰੋਂਗ ਰਹਿਣਾ। ਸੋ ਮੈਂ ਇੰਨਾ ਹੀ ਕਹਿੰਦਾ ਹੋਇਆ ਤੁਹਾਨੂੰ ਇਹ ਸਿਰਫ ਦੱਸਣਾ ਚਾਹੂੰਗਾ ਕਿ Anti-corruption Foundation of India ਜਿਹੜੀ ਸਾਡੀ ਇਹ ਆਰਗੇਨਾਈਜੇਸ਼ਨ ਹੈ, ਇੰਡੀਆ ਦੀ ਨੰਬਰ 1 ਆਰਗੇਨਾਈਜੇਸ਼ਨ ਹੈ, ਜਿਹਦੇ ਨਾਲ ਸਾਡੇ ਨਾਲ senior IAS officer, IPS, PCS, bureaucrats, judicial ਤੋਂ CBI, IB ਔਰ CID ਤੋਂ ਸਾਡੇ ਨਾਲ ਜੁੜੇ ਹੋਏ ਹੈ। ਔਰ ਬਾਲੀਵੁੱਡ ਇੰਡਸਟਰੀ ਤੋਂ ਜਿੰਨੇ ਵੀ ਟੌਪਰ ਸਟਾਰ ਹੈ, ਤੁਸੀਂ ਕਿਸੇ ਇੱਕ ਦਾ ਵੀ ਨਾਮ ਲੈ ਸਕਦੇ ਹੋ, ਉਹ ਸਾਡੀ ਪ੍ਰੋਫਾਈਲ ਦੇਖ ਕੇ ਸਾਡੇ ਨਾਲ ਜੁੜ ਰਹੇ ਹੈ, ਉਹ ਸਾਡੇ ਪੈਟਰਨ ਹੈ, ਸਾਡੇ ਸਪੋਰਟਰ ਵੀ ਹੈ। ਸੋ ਮੇਰਾ ਅੱਜ ਦਾ ਮਕਸਦ ਸਿਰਫ ਇਹੀ ਹੈ ਵੀ ਅੱਜ ਇੱਥੇ ਇੱਕ ਜਿਹੜੇ ਇਹ ਤੁਹਾਨੂੰ ਇੰਟੀਗ੍ਰਿਟੀ ਦੇ ਫਾਰਮ ਫਿਲ ਕਰਕੇ ਤੁਸੀਂ ਪਲੈਜ ਕਰਕੇ ਸਾਨੂੰ ਦੇ ਰਹੇ ਹੋ, ਇੱਕ ਪ੍ਰਤੀਗਿਆ ਕਰਨੀ ਹੈ ਇਸ ਆਰਗੇਨਾਈਜੇਸ਼ਨ ਦੇ ਮਾਧਿਅਮ ਨਾਲ ਵੀ ਨਾ ਰਿਸ਼ਵਤ ਲੈਣੀ ਤੇ ਨਾ ਰਿਸ਼ਵਤ ਦੇਣੀ। ਮੈਂ ਗੱਲ ਇੰਗਲਿਸ਼ ਵੀ ਕਰ ਸਕਦਾ ਕਿਉਂਕਿ ਵਰਲਡ ਘੁੰਮਣ ਦਾ ਵੀ ਸਾਨੂੰ ਸਮਾਂ ਮਿਲਿਆ। ਪਿੱਛੇ ਹੀ ਹੁਣ ਮੈਂ ਅਮਰੀਕਨ ਯੂਨੀਵਰਸਿਟੀ ਤੋਂ PhD ਕੀਤੀ ਹੈ। ਕਈਆਂ ਨੂੰ ਇਹ ਲੱਗਦਾ ਹੁੰਦਾ ਨਾ ਵੀ ਪਤਾ ਨਹੀਂ ਸ਼ੁੱਧ ਪੰਜਾਬੀ 'ਚ ਹੀ ਗੱਲ ਕਿਉਂ ਕਰ ਰਿਹਾ, ਕਿਉਂਕਿ ਪੰਜਾਬੀ ਸਾਡੀ ਮਾਂ ਬੋਲੀ ਆ। ਤੇ ਹੁਣ ਮੇਰੀ ਇੱਕ ਵਾਰ ਵੀ ਰਿਕਾਰਡ ਹੋਈ ਹੈ, ਮੈਂ ਖੁਦ ਲਿਖੀ ਸੀ 94 ਚ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ। ਕਿਉਂਕਿ ਗੁਰੂ ਨਾਨਕ ਸਾਹਿਬ ਨੇ ਇਹ ਕਿਹਾ ਨਾ ਵੀ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਕਿਉਂਕਿ ਤੁਸੀਂ ਉਹ ਬੱਚੇ ਹੋ, ਭਵਿੱਖ ਦੇਸ਼ ਦਾ ਹੈ। ਪਤਾ ਨਹੀਂ ਤੁਹਾਡੇ ਚੋਂ ਕਿਸੇ ਨੇ ਟੌਪਰ ਲਾਇਰ ਬਣਨਾ, ਜੱਜ ਬਣਨਾ, ਇੰਜੀਨੀਅਰ ਬਣਨਾ ਜਾਂ ਡਾਕਟਰ ਬਣਨਾ, ਟੀਚਰ ਬਣਨਾ, ਇਹ ਤੁਹਾਡੇ ਤੇ ਡਿਪੈਂਡ ਹੈ। ਇਸ ਕਰਕੇ ਆਪਣਾ ਫਿਊਚਰ ਸਿਕਿਉਰ ਕਰੋ। ਅੱਜ ਤੋਂ ਬਾਅਦ ਬਸ ਜਿੱਥੇ ਵੀ ਜਾਣਾ, ਉੱਥੇ ਸਿਰਫ ਇੱਕ ਗੱਲ ਰੱਖਣੀ ਵੀ ਨਾ ਰਿਸ਼ਵਤ ਲੈਣੀ, ਨਾ ਦੇਣੀ, ਦੇਸ਼ ਦੀ ਸੇਵਾ ਕਰਨੀ ਹੈ, ਆਪਣਾ ਸੱਭਿਆਚਾਰ, ਆਪਣੇ ਵਿਰਸੇ ਨਾਲ ਜੁੜਨਾ ਹੈ। ਤੇ ਇੰਨਾ ਹੀ ਕਹਿੰਦਾ ਹੋਇਆ ਮੈਂ ਹੁਣ ਤੁਹਾਨੂੰ ਸਾਰਿਆਂ ਨੂੰ ਮੈਂ ਆਪਣੇ ਵੱਲੋਂ ਰਿਕੁਐਸਟ ਕਰੂੰਗਾ ਵੀ ਸਾਰੇ ਜਿੰਨੇ ਵੀ ਸਟੂਡੈਂਟ ਹੈ, ਪਲੀਜ਼ ਖੜੇ ਹੋ ਜਾਣ ਤੇ ਆਪਾਂ ਉਹ 1 ਮਿੰਟ ਲਈ ਜਿਹੜੀ ਸ਼ਪਥ ਹੈ, ਉਹ ਅਸੀਂ ਬੋਲ ਕੇ ਫਿਰ ਉਹ ਕਰ ਲਈਏ।
I will do work for Awareness of eradication of corruption. Any corruption incident is known, I will inform the agency concerned. I will always follow the law. I will do all my work with honesty and transparency. I will always work for the public interest. Jai Hind, thank you.
गहराइयों से मैं बहुत बहुत धन्यवाद करता हूँ और भगवान, God bless you और आप इतनी तरक्की करो, दिन दुगनी रात चौगुनी तरक्की करे, भगवान आपकी हर मनोकामना पूरे करे। Anti-corruption foundation of India की ओर से मैं आपको आज एक आश्वासन, मतलब कि एक आश्वासन देता हूँ कि कहीं भी किसी भी फील्ड में हमारी ज़रूरत पड़े, जम्मू कश्मीर से लेकर के कन्याकुमारी तक, किसी भी फील्ड में कहीं भी किसी भी मोड़ पे हमारा कॉन्टैक्ट नंबर आप ले सकते हो, पूरी हेल्प होगी। Thank you so much.
Follow the rules and they will follow your guidance as well, and hope to see you again with us, and thank you so much. Now I request you to please be with sir. Okay.